ਮਹਲਾ 3 ਜ 5 ਪਦੇ ਇਹ ਸ਼ਬਦ ਪੰਜ ਪਦਿਆਂ ਦਾ ਹੈ ਸ਼ਬਦ ਮਰੈ ਤਿਸ ਸਦਾ ਆਨੰਦ ਜਿਹੜਾ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੋੜ ਕੇ ਮਾਇਆ ਦੇ ਮੋਹ ਵੱਲੋਂ ਮਰਦਾ ਹੈ ਉਸ ਨੂੰ ਸਦਾ ਆਤਮਿਕ ਆਨੰਦ ਮਿਲਦਾ ਹੈ ਉਹ ਉਹ ਆਨੰਦ ਗੁਰੂ ਕੋ ਆ ਸਕਦਾ ਜਿਸ ਮਿਲੈ ਮਨ ਕੋਏ ਆਨੰਦ ਸੋ ਸਤਗੁਰ ਕਹੀ ਹੈ ਆਨੰਦ ਆਨੰਦ ਸਭ ਕੋ ਹੈ ਆਨੰਦ ਗੁਰੂ ਤੇ ਜਾਣਿਆ ਆਨੰਦ ਭਇਆ ਮੇਰੀ ਮਾਇ ਸਤਗੁਰ ਮੈਂ ਪਾਇਆ ਤਿੰਨ ਉਦਾਹਰਨਾ ਦੇ ਕੇ ਗੁਰੂ ਨੇ ਇਹ ਸਮਝ ਦਿੱਤਾ ਕਿ ਗੁਰੂ ਤੋਂ ਬਿਨਾ ਜ਼ਿੰਦਗੀ ਦੇ ਅੰਦਰ ਆਨੰਦ ਢੇਡ ਨਹੀਂ ਆ ਸਕਦਾ ਔਰ ਗੁਰੂ ਮਿਲ ਜਾਏ ਆਨੰਦੀ ਅਵਸਥਾ ਪ੍ਰਾਪਤ ਹੁੰਦੀ ਹੈ ਨਾਨਕ ਭਗਤਾਂ ਸਦਾਇ ਪਰ ਉਹ ਭਗਤ ਜਿਹੜਾ ਹੈ ਸਦਾ ਵਗਾਸ ਚ ਰਹਿਦਾ ਹੈ ਚਰਤੀ ਕਲਾ ਚ ਰਹਿੰਦਾ ਹੈ ਹਮੇਸ਼ਾ ਅਰਦਾਸ ਕਰਦਾ ਹੈ ਹਮੇਸ਼ਾ ਸ਼ੁਕਰਾਨਾ ਕਰਦਾ ਹੈ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਵੱਨੋ ਉਸ ਪਰਮੇਸ਼ਰ ਨੂੰ ਕੋਈ ਪਲਾਮਾ ਨਹੀਂ ਕਿਸੇ ਤਰ੍ਹਾਂ ਦਾ ਕੋਈ ਮੇਣਾ ਜੋ ਕਿਸਮਤ ਜੋ ਜ਼ਿੰਦਗੀ ਜੇ ਮਿਲਿਆ ਉਹਨੂੰ ਖਾਸ ਕੇ ਪ੍ਰਵਾਨ ਕੀਤਾ ਔਰ ਜ਼ਿੰਦਗੀ ਦੇ ਹਟਾ ਕੇ ਉਸ ਨੂੰ ਸਾਰਾ ਜ਼ਿੰਦਗੀ ਨੂੰ ਸੋਹਣਾ ਬਣਾ ਲਿਆ ਜ਼ਿੰਦਗੀ ਨੂੰ ਸਫਲ ਕਰ ਲਿਆ